ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਮੀ। ਪਿਛਲੇ ਦਿਨੀ ਅਮਰਗੜ੍ਹ ਡੇਂਗੂ ਦੇ ਬਿਮਾਰੀ ਨੂੰ ਲੈ ਕੇ ਕਾਫੀ ਚਰਚਾਵਾਂ 'ਚ ਰਿਹਾ, ਕਿੰਨੀਆਂ ਮੌਤਾਂ ਜਿਹੜੀਆਂ ਹੋ ਗਈਆਂ। ਆਖਰਕਾਰ ਸਿਹਤ ਵਿਭਾਗ ਵੱਲੋਂ ਜਿਹੜਾ ਡੇਂਗੂ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਇੱਕ ਸਪੈਸ਼ਲ ਵਾਰਡ ਬਣਾਇਆ ਗਿਆ ਤੇ ਨਾਲ ਹੀ ਵੱਡੀ ਜਿਹੜੀ ਖੁਸ਼ਖਬਰੀ ਅਮਰਗੜ੍ਹ ਦੇ ਲੋਕਾਂ ਵਾਸਤੇ ਹੈ, ਜਿਹੜੀ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਉਹ ਅਮਰਗੜ੍ਹ 'ਚ ਹੁਣ ਮੁੜ ਬਹਾਲ ਹੋ ਗਈਆਂ ਨੇ ਤੇ ਹੁਣ ਡਾਕਟਰਾਂ ਦੀ ਡਿਊਟੀ ਹੈ ਜਿਹੜੀ ਲਾਈ ਜਾ ਚੁੱਕੀ ਹੈ ਤੇ ਐਸਐਮਓ ਨਾਲ ਗੱਲਬਾਤ ਕਰਦੇ ਹਾਂ।
ਅੱਛਾ ਡਾਕਟਰ ਸਾਹਿਬ, ਅਹ ਕੀ ਕੀ ਜਿਹੜੇ ਪ੍ਰਬੰਧ ਕੀਤੇ ਜਾ ਚੁੱਕੇ ਨੇ ਡੇਂਗੂ ਨੂੰ ਲੈ ਕੇ ਤੇ ਹੋਰ ਜਿਹੜਾ ਹੈਗਾ ਡਾਕਟਰਾਂ ਨੂੰ ਤੇ ਐਮਰਜੈਂਸੀ ਨੂੰ?
ਹਾਂਜੀ, ਐਮਰਜੈਂਸੀ ਸਾਡੀਆਂ ਸ਼ੁਰੂ ਹੋ ਗਈਆਂ, ਈਵਨ ਈਵਨਿੰਗ ਨਾਈਟ ਵੀ ਅਸੀਂ ਸ਼ੁਰੂ ਕਰਤੀ ਹਾਂ।
ਜੀ
ਸਿਵਲ ਸਰਜਨ ਸਰ ਨੇ ਸਾਨੂੰ ਦੋ ਡਾਕਟਰਸ ਦਿੱਤੇ ਆ, ਉਹ ਅਸੀਂ ਫਿਰ ਰੋਟੇਸ਼ਨ ਵਾਈਜ਼ ਉਹਨਾਂ ਦੀਆਂ ਈਵਨਿੰਗ ਤੇ ਨਾਈਟਾਂ 'ਚ ਡਾਕਟਰ ਹੋਣਗੇ ਫਿਲਹਾਲ ਲਈ।
ਜੀ ਜੀ
ਤੇ ਬਾਕੀ ਸਾਡੀਆਂ ਟੀਮਸ ਜੀ ਲੱਗੀਆਂ ਹੋਈਆਂ, ਡੋਰ ਟੂ ਡੋਰ ਸਰਵੇ ਚੱਲ ਰਿਹਾ, ਫੀਵਰ ਸਰਵੇ ਸਰਵੇਸ ਚੱਲ ਰਹੇ ਆ ਤੇ ਅ, ਬਾਕੀ ਆਪਾਂ ਫੋਗਿੰਗ ਲਗਾਤਾਰ ਕਰਾ ਰਹੇ ਹਾਂ।
ਜੀ
ਤੁਸੀਂ ਦੇਖਿਆ ਹੋਊ- ਹੋਊਗਾ ਡੋਰ ਟੂ ਡੋਰ ਵੀ ਸਾਨੂੰ ਪਤਾ ਚੱਲਿਆ ਕਿ ਫੀਵਰ ਦੇ ਕੇਸਿਸ ਕਾਫੀ ਘੱਟ ਰਹੇ ਆ। ਅੱਗੇ ਹਫਤੇ 'ਚ ਬਿਲਕੁਲ ਸਹੀ ਹੋ ਜਾਊਗਾ ਕਿਉਂਕਿ ਮੌਸਮ ਵੀ ਠੀਕ ਹੋ ਜਾਣਾ, ਤਾਂ ਇਹ ਸਾਰਾ ਕੁਝ ਡਿਕਰੀਜ਼ਿੰਗ ਆਰਡਰ ਦੇ ਵੱਲ ਹੀ ਜਾ ਰਿਹਾ, ਪੋਜ਼ਿਟਿਵ ਹੀ ਹੋਊਗਾ। ਬਾਕੀ ਸਾਡੇ ਹਸਪੀਟਲ ਵਿੱਚ ਵੀ ਅਸੀਂ ਡੇਂਗੀ ਦੇ ਪੇਸ਼ੈਂਟਸ ਵੀ ਐਡਮਿਟ ਹੋਏ ਆ, ਡੇਂਗੀ ਵਾਰਡ ਵੀ ਅਸੀਂ ਸ਼ੁਰੂ ਕੀਤਾ ਹੋਇਆ।
ਟੈਸਟ ਵਗੈਰਾ ਦਾ ਹੋਵੇ ਕੁਛ?
ਹਾਂਜੀ ਹਾਂਜੀ, ਟੈਸਟ ਸੀਬੀਸੀ ਇੱਥੇ ਹੋ ਰਹੇ ਆ। ਰੋਜ਼ ਦੀ ਰੋਜ਼ ਅਸੀਂ ਕੈਂਪ ਲਾ ਰਹੇ ਆ। ਸਾਰੇ ਜਿਹੜੇ ਸਾਡੇ ਹੌਟ ਸਪੌਟ ਸੀਗੇ, ਅ, ਉਹ ਏਰੀਆਜ਼ ਦੇ ਵਿੱਚ ਕੈਂਪ ਲੱਗ ਰਿਹਾ। ਉਧਰੋਂ ਅਸੀਂ ਸੈਂਪਲਸ ਜਿਹੜੇ ਆ ਉਹ ਭੇਜ ਰਹੇ ਆ ਮਲੇਰਕੋਟਲੇ ਸੀਰੋਲੋਜੀ ਲਈ। ਜਿਹੜੇ ਜਿਹੜੇ ਪੋਜ਼ਿਟਿਵ ਆ ਰਹੇ ਆ, ਬਕਾਇਦਾ ਉਹਨਾਂ ਦੇ ਘਰ ਜਾਇਆ ਜਾ ਰਿਹਾ। ਵੈਸੇ ਤਾਂ ਪੇਸ਼ੈਂਟਸ ਦੀ ਸਾਰਿਆਂ ਦੀ ਕੰਡੀਸ਼ਨ ਬਿਲਕੁਲ ਠੀਕ ਹੈ, ਕੋਈ ਇਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ ਹੈ, ਕੋਈ ਪੈਨਿਕ ਵਾਲੀ ਗੱਲ ਨਹੀਂ ਹੈ। ਸਾਰੇ ਪੇਸ਼ੈਂਟ ਅਸੀਂ ਅ, ਜਿਹੜੇ ਜਿਹੜੇ ਪੋਜ਼ਿਟਿਵ ਆਉਂਦੇ ਆ, ਉਹਨਾਂ ਦੇ ਘਰੇ ਜਾ ਕੇ ਉਹਨਾਂ ਦਾ ਹਾਲ ਪੁੱਛਦੇ ਆ ਤੇ ਜੇ ਕਿਸੇ ਨੂੰ ਸਾਨੂੰ ਲੱਗਦਾ ਕਿ ਇਹਨੂੰ ਥੋੜੀ ਐਡਮਿਸ਼ਨ ਦੀ ਲੋੜ ਆ, ਤਾਂ ਉਹਨੂੰ ਅਸੀਂ ਬਕਾਇਦਾ ਆਪ ਕਹਿ ਕੇ ਲੈ ਕੇ ਆਉਂਦੇ ਆ। ਸਾਡੇ ਵਰਕਰਸ ਘਰ ਘਰ ਜਾ ਰਹੇ ਆ, ਸਾਰੇ ਬਹੁਤ ਮਿਹਨਤ ਕਰ ਰਹੇ ਆ ਤੇ ਹੋਪ ਆਪਾਂ ਜਲਦੀ ਹੀ ਇਹਨੂੰ ਕਾਬੂ ਕਰ ਲਾਂਗੇ। ਕਾਬੂ ਹੋ ਗਿਆ ਨੱਬੇ ਨੱਬੇ ਪਰਸੈਂਟ, ਪਰ ਹੋਰ ਅੱਛਾ ਹੋ ਜਾਊਗਾ ਥੋੜ੍ਹੇ ਦੇਰ 'ਚ।
ਜੀ ਜੀ ਕੀ ਕੀ ਮੈਸੇਜ, ਸੁਨੇਹਾ ਦੇਣਾ ਚਾਹੁੰਦੇ ਹੋ ਅਮਰਗੜ੍ਹ ਦੇ ਲੋਕਾਂ ਨੂੰ ਜਿਹੜੇ ਬਿਮਾਰ ਨੇ ਜਾਂ?
ਹਾਂਜੀ, ਮੈਂ ਅਪੀਲ ਕਰਦੀ ਹਾਂ, ਦੇਖੋ ਇੱਕ ਤਾਂ ਜਿਨ੍ਹਾਂ ਨੂੰ ਬੁਖਾਰ ਹੁੰਦਾ ਜਿਵੇਂ ਦੋ ਤਿੰਨ ਦਿਨ ਦਾ, ਛੇਤੀ ਤੋਂ ਛੇਤੀ ਇੱਥੇ ਆਓ ਸਾਡੇ ਸਿਵਲ ਹਸਪੀਟਲ, ਟੈਸਟ ਕਰਾਓ। ਤੇ ਦੂਜਾ ਸਭ ਤੋਂ ਜ਼ਿਆਦਾ ਇਹਦਾ ਹੈਗਾ ਖੜਾ ਹੋਇਆ ਪਾਣੀ, ਠੀਕ ਹੈ, ਪਾਣੀ ਕਿਤੇ ਨਾ ਖੜਨ ਦਿਓ ਕਿਤੇ ਵੀ, ਕਿਉਂਕਿ ਲਾਰਵੇ ਉਹਦੇ 'ਚ ਹੀ ਬਣਦੇ ਆ। ਜਿਵੇਂ ਗਮਲਿਆਂ ਦੇ ਵਿੱਚ ਪਾਣੀ ਹੋ ਜਾਂਦਾ, ਟਾਇਰਾਂ ਦੇ ਵਿੱਚ, ਕੂਲਰਾਂ ਦੇ ਵਿੱਚ। ਇਹ ਬਹੁਤ ਜ਼ਿਆਦਾ ਸਾਡੀ ਟੀਮਾਂ ਲਗਾਤਾਰ ਜਾ ਰਹੀਆਂ ਨੇ, ਘਰ ਘਰ ਜਾ ਕੇ ਉਹ ਚੈੱਕ ਕਰ ਰਹੀਆਂ ਨੇ। ਪਰ ਇਹ ਲੋਕਾਂ ਨੂੰ ਵੀ ਚਾਹੀਦਾ ਕਿ ਉਹ ਆਪਣੇ ਘਰਾਂ ਦੇ ਵਿੱਚ ਰੋਜ਼ ਦੀ ਰੋਜ਼ ਚੈੱਕ ਕਰਨ ਤੇ ਆਪਣਾ ਖਿਆਲ ਆਪਾਂ ਖੁਦ ਵੀ ਰੱਖੀਏ, ਠੀਕ ਹੈ।
ਜੀ, Okay, thank you.
ਇਸ ਸੰਬੰਧੀ ਐਸਐਮਓ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਦੱਸਿਆ ਕਿ ਜਿਹੜਾ ਜਿਹੜਾ ਸਿਹਤ ਵਿਭਾਗ ਵੱਲੋਂ ਡੇਂਗੂ ਨੂੰ ਲੈ ਕੇ ਜਿਹੜਾ ਹੈਗਾ ਇੰਤਜ਼ਾਮ ਕੀਤੇ ਗਏ ਨੇ, ਜਿੱਥੇ ਲਗਾਤਾਰ ਫੋਗਿੰਗ ਕਰਵਾਈ ਜਾ ਰਹੀ ਹੈ, ਉੱਥੇ ਡੇਂਗੂ ਵਾਰਡ ਹੈ ਜਿਹੜਾ ਉਹ ਬਣਾਇਆ ਗਿਆ ਹੈ ਤੇ ਨਾਲ ਹੀ ਦੋ ਡਾਕਟਰ ਨੇ ਜਿਹੜੇ ਉਹ ਸਿਹਤ ਵਿਭਾਗ ਵੱਲੋਂ ਅਮਰਗੜ੍ਹ ਦੇ ਵਿੱਚ ਭੇਜੇ ਗਏ ਨੇ ਤੇ ਕਿਤੇ ਨਾ ਕਿਤੇ ਜਿਹੜੀ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਠੱਪ ਪਈਆਂ ਸੀਗੀਆਂ, ਉਹ ਵੀ ਬਹਾਲ ਹੋ ਗਈਆਂ ਨੇ।
ਤੇ ਹੁਣ ਕੋਈ ਵੀ ਹੈ ਜਿਹੜਾ ਪੇਸ਼ੈਂਟ ਹੈ, ਉਹ ਉਹਨਾਂ ਦਾ ਅਪੀਲ ਕੀਤੀ ਹੈ ਲੋਕਾਂ ਨੂੰ ਵੀ ਜੇ ਕਿਸੇ ਨੂੰ ਕੋਈ ਬੁਖਾਰ ਹੈ ਜਾਂ ਕਿਸੇ ਤਰ੍ਹਾਂ ਦਾ ਉਹ ਤੇ ਲਗਾਤਾਰ ਟੈਸਟ ਕੀਤੇ ਜਾ ਰਹੇ ਨੇ, ਤੇ ਜੇਕਰ ਉਹਨਾਂ ਨੇ ਮੰਨ ਲਓ ਕੋਈ ਬਿਮਾਰੀ ਹੈ ਕਿਸੇ ਨੂੰ ਵੀ, ਉਹ ਹਸਪਤਾਲ ਦੇ ਵਿੱਚ ਉਹ ਦਵਾਈ ਲੈ ਸਕਦਾ ਤਾਂ ਉਹਨਾਂ ਨੂੰ ਡਾਕਟਰ ਮੌਜੂਦ ਮਿਲੂਗਾ। ਮਨਜੀਤ ਸੋਹਿਨਾ, ਜਤਿੰਦਰ ਮਨਵੀ, ਅਮਰਗੜ੍ਹ।